ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ, ਤੁਸੀਂ
ਚਲੋ ਵਧੀਆ ਚਾਹੀਦਾ ਜੀ। ਹਾਂਜੀ। ਵਿਕ ਗਿਆ ਮਾਲ ਉਦਣ ਵਾਲਾ?
ਵਿਕ ਗਿਆ, ਉਸੇ ਵੇਲੇ ਵਿਕ ਗਿਆ ਸੀ, ਮਤਲਬ ਘੰਟੇ ਬਾਅਦ ਹੀ।
ਠੀਕ ਹੈ।
8:30 ਵਿਕ ਜਾਂਦਾ ਆਪਣੇ, 7 ਵਜੇ ਪਾਈ ਦੀ ਵੀਡੀਓ।
ਅੱਛਾ, 7 ਵਜੇ ਵੀਡੀਓ ਪੈ ਜਾਣੀ ਹੁੰਦੀ ਤੇ 8, 8:30 ਤੱਕ ਵਿਕ ਜਾਣਾ ਹੈ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9816965751।
ਠੀਕ ਹੈ। ਕਿੰਨੀਆਂ ਫਿਰ ਅੱਜ?
ਅੱਜ ਚਾਰ ਜੇ, ਇੱਕ ਤਾਂ ਵਿਕ ਗਈ ਆ, ਵੀਰਾਂ ਨੇ ਲਈ ਝੋਟੀ ਆ ਹੁਣ।
ਅੱਛਾ।
ਇਹਨਾਂ ਨੇ।
ਅੱਛਾ ਵੀਰਾਂ, ਇਹ ਵਿਕ ਗਈ ਆ।
ਵਿਕ ਗਈ।
ਗੱਭਣ ਆ ਇਹ?
ਆ, ਤਿਆਰ ਆ।
ਇਹ ਕਿੱਥੇ ਚੱਲੀ ਆ?
ਇਹ ਚੱਲੀ ਇੱਥੇ ਲਾਗੇ ਜਾ ਕੇ ਕੁੱਕੜਾਂ ਵਾਲੇ।
ਅੱਛਾ, ਅੱਛਾ।
ਹਾਂ।
ਠੀਕ, ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਲਈ ਜੇ ਮੱਝ?
ਹਾਂਜੀ, ਹਾਂਜੀ।
ਠੀਕ, ਪਸੰਦ ਹੈ ਫਿਰ ਪੂਰੀ?
ਬਹੁਤ ਵਧੀਆ ਜੀ।
ਜਾਇਜ਼ ਦਿੱਤੀ ਕਿ ਮਹਿੰਗੀ ਦਿੱਤੀ ਤੁਹਾਨੂੰ?
ਨਹੀਂ, ਬਿਲਕੁਲ ਜਾਇਜ਼।
ਠੀਕ।
ਬਿਲਕੁਲ, ਇਹ ਮਾਰਕੀਟ ਨਾਲੋਂ ਇਹਨਾਂ 5-7 ਹਜ਼ਾਰ ਘੱਟ ਦਿੱਤੀ ਆ।
ਅੱਛਾ।
ਹਾਂ।
ਆਹ ਜਿਹੜੀ ਝੋਟੀ ਜਿਹੜੀ ਲੈ ਲਈ ਆ।
ਹਾਂਜੀ। ਹਾਂ।
ਤੇ ਇਹ ਮਤਲਬ ਹੁਣ ਚੱਲੀ ਆ ਬਸ, ਹਨਾ?
ਤਿਆਰ ਆ।
ਚਲੋ ਫਿਰ ਲੱਦੋ ਗੱਡੀ 'ਚ।
ਆ ਲਓ, ਆ ਲਓ ਭਾਜੀ, ਫੜੋ ਜੀ। ਵਾਹ, ਮਹਾਰਾਜ ਸੱਚਾ ਪਾਤਸ਼ਾਹ।
ਠੀਕ ਹੈ ਜੀ।
ਬੂਹਾ ਖੋਲ ਦੇ, ਪਰੇ ਨੂੰ ਕਰ ਦੇ। ਨੀਲੀ ਦੀ ਵੇਖ ਲਓ।
ਨੀਲੀ ਦੀ ਝੋਟੀ ਆ, ਗੱਭਣ ਉਤਰਾ ਵੀਡੀਓ 'ਚ ਪੈਣੀ ਸੀ ਤੇ ਹੁਣ ਵੀਡੀਓ 'ਚ ਪੈਣ ਤੋਂ ਪਹਿਲਾਂ ਹੀ ਜਿਹੜੀ ਵਿਕ ਗਈ ਆ। ਚਲੋ। ਇੱਕ ਤੇ ਲੱਦੀ ਗਈ।
ਲਾਗੇ ਕਰੋ, ਵੇਖੋ।
ਆ ਜਿਹੜੀ ਲੱਦੀ ਗਈ ਆ ਗੱਡੀ 'ਚ। ਠੀਕ ਹੈ ਜੀ। ਤੇ ਹੁਣ ਜਿਹੜੀਆਂ ਬਾਕੀ ਆ, ਇਹ ਦਿਖਾਈਏ। ਆ ਵੀ ਗੱਭਣ ਜੇ ਵੀਰ ਜੀ?
ਨਹੀਂ, ਇਹ ਬੱਚਾ ਮਰਿਆ ਨੂੰ ਸੂਈ ਨੂੰ ਕੋਈ ਮਹੀਨੇ ਦੇ ਉੱਤੇ ਟਾਈਮ ਹੋ ਗਿਆ ਜੀ।
ਅੱਛਾ।
ਹਾਂ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਤਾਂ ਹੈਗਾ 8 ਕਿਲੋ, ਪਰ ਆਪਾਂ 7 ਕਿਲੋ ਦੀ ਗਾਰੰਟੀ ਦੇਵਾਂਗੇ ਭਾਜੀ।
ਠੀਕ ਆ।
ਹਾਂਜੀ।
ਤੇ ਲਿਆ ਤੋਰੋ ਹਾਂ ਫਿਰ ਇੱਕ। ਦੁੱਧ 7 ਲੀਟਰ ਵੀਰ ਜੀ ਪੱਕਾ ਹੈਗਾ ਜੀ ਇਹਦੇ?
8 ਕਿਲੋ ਦੁੱਧ ਹੋਊਗਾ ਜੀ, ਪਰ ਆਪਾਂ 7 ਕਿਲੋ ਕਵਾਂਗੇ। ਆ ਸਿੱਕਰੀ ਵੇਖੋ, ਲੱਤਾਂ ਤੋਂ ਕਿੱਦਾਂ ਲਾਹੀ ਅੱਜ ਕੁੜੀ ਹੋਈ।
ਠੀਕ ਹੈ।
ਗੋਹੇ ਗੋਹੇ ਡੰਗਰ ਰਹਿੰਦੇ ਨੇ ਫਿਰ।
ਹਾਂਜੀ, ਹਾਂਜੀ।
ਹਾਂ।
ਇਹ ਫਿਰ ਹੁਣ ਇਹ ਆ ਨਾ, ਮੌਸਮ ਵੀ ਠੰਡਾ ਹੀ ਰਿਹਾ ਤੇ ਅੰਦਰ ਹੀ ਪਸ਼ੂ ਬੱਝੇ ਰਹੇ ਆ ਫਿਰ। ਤੇ ਹੁਣ ਦੋ ਕੁ ਦਿਨ ਧੁੱਪ ਲੱਗੀ ਸੀ ਤੇ ਫਿਰ ਉਹੋ ਜਿਹਾ ਹੀ ਹੋ ਗਿਆ।
ਤੇ ਮੈਨੂੰ ਉਹ ਪੁੱਛਿਆ ਤੇ ਲੈ ਜਾ।
ਅੱਛਾ।
ਮੈਨੂੰ ਕੁੜੀਆਂ ਗੱਲਾਂ ਗੱਲਾਂ ਦਾ ਚੇਤਾ ਹੀ ਭੁੱਲ ਗਿਆ, ਪੁੱਛੀ ਨਹੀਂ ਹੁੰਦਾ ਹਨਾ। ਉਹ ਚੇਤਾ ਖਿਆਲ ਹੀ ਭੁੱਲ ਗਿਆ।
ਤੇ ਮਿਲਦੀ ਕਿੱਦਾਂ ਫਿਰ ਹੁਣ?
ਮਿਲਦੀ ਤੇ ਭਾਜੀ ਮੈਂ ਆਈ ਆਪਣੇ ਕੋਲ ਰਾਤ ਦੀ।
ਅੱਛਾ।
ਰਾਤੀ ਵੀ ਟੀਕਾ ਲਾਇਆ ਤੇ ਸਵੇਰੇ ਵੀ ਟੀਕਾ ਲਾਇਆ।
ਅੱਛਾ।
ਹਾਂ।
ਤੇ ਉਸ ਤਰ੍ਹਾਂ ਪੁੱਛ ਤੇ ਮਿਲਦੀ?
ਉਹਨਾਂ ਗੱਲ ਤੇ ਭਾਂਡੇ ਦੀ ਮਿਲਦੀ, ਪੁੱਛੀ ਵੀ ਨਹੀਂ ਰੱਖਦੇ, ਉਹ ਥੱਲੇ ਰੱਖਦੇ, ਉਦਾਂ ਹੀ ਮਿਲਦੀ ਇਹਨਾਂ ਕੋਲ।
ਅੱਛਾ।
ਹਾਂ, ਸੂਈ ਤੋਂ ਕੋਈ ਵੀਰ ਭਾਵੇਂ ਜਿੱਥੋਂ ਮਰਜ਼ੀ ਚੈੱਕ ਕਰੇ, 1.5 ਮਹੀਨੇ ਤੋਂ 1.5 ਮਹੀਨਾ ਸੂਈ ਨੂੰ ਹੋਇਆ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਹੈਗਾ 53,000।
53,000।
ਹਾਂਜੀ।
ਕਿੰਨੇ ਦੀ ਦੇਣੀ ਫਿਰ?
ਤੁਸੀਂ ਦੱਸ ਦਿਓ ਫਿਰ, ਹਾਂ ਨਾ ਹੀ ਅੱਜ।
ਹਾਂ ਨਾ ਹੀ ਕਰੀਏ?
ਹਾਂ ਨਾ ਹੀ ਕਰ ਦਿਓ।
ਯੈਸ ਨੋ ਹੀ।
ਹਾਂ ਨਾ ਹੀ ਕਰ ਲਓ।
ਕਿੰਨੇ ਦੀ?
ਹਾਂ ਨਾ ਹੀ ਕਰ ਦਿਓ ਤੁਸੀਂ ਅੱਜ, ਜਿੰਨੇ ਦੀ ਕਹਿ ਦੋਗੇ।
ਕਰ ਦਈਏ ਪੂਰੇ ਅੱਧੀ ਦੀ?
ਹੋਰ ਹਜ਼ਾਰ ਛੱਡ ਦਈਏ।
ਅੱਛਾ।
49,000 ਦੀ। ਪਰ ਝੋਟੀ ਭਾਜੀ ਵੇਖ ਲਓ ਕਿੰਨੀ ਸੋਹਣੀ ਆ।
ਠੀਕ ਹੈ।
ਥਣ ਵੇਖੋ ਗਾੜੀ।
ਠੀਕ ਹੈ, 50 ਚੋਂ ਵੀ 1000 ਛੱਡ ਦੋਗੇ।
ਹਾਂ, ਪਰ ਸੂਈ ਨੂੰ ਇਹ ਨਾ ਮੇਰਾ ਵੀਰ ਕਹੇ ਕਿ 2 ਕੇ 1.5 ਮਹੀਨਾ ਸੂਈ ਨੂੰ ਹੋਇਆ ਹੋਊਗਾ।
ਠੀਕ ਹੈ ਜੀ।
ਹਾਂ, ਇੱਕ ਪਹਿਲਾਂ ਆਪਾਂ ਵੱਡਾ ਹੀ ਨੁਕਤਾ ਖਾ ਲਈਏ ਅੱਜ ਆ।
ਠੀਕ ਹੈ। ਗਾਵਾਂ ਤਿੰਨ, ਬੱਚਾ ਕਿਸੇ ਦਾ ਨਹੀਂ ਹੈਗਾ?
ਨਹੀਂ।
ਆਹ ਕਿੱਥੋਂ ਲੈ ਆਂਦੀ ਜੇ?
ਇਹ ਵੀ ਵੇਖ ਲਓ, ਚੈੱਕ ਪਾਸ ਭਾਈ ਹੋ ਗਈ ਜੇ।
ਅੱਛਾ, ਤੋਕੜ ਗਭਣ ਆ।
ਚੈੱਕ ਕਰਾਤੀ ਜੇ। ਆਹ ਅੱਛਾ। ਚੈੱਕ ਕਰਾ ਕੇ ਫੇਰ ਆਪਾਂ ਵੀਡੀਓ ਪਾਉਣ ਲੱਗੇ ਦੀ। ਆਹ ਇਸੇ ਚੈੱਕ ਕਰਾ ਕੇ ਡਾਕਟਰ ਟੀਕਾ ਲਾ ਗਿਆ ਠੰਡਾ।
ਠੀਕ ਆ।
ਪਹਿਲਾਂ ਤਾਂ ਕਿਉਂ ਆਪਾਂ ਚੈੱਕ ਨਾ ਕਰਾਈ ਹੋਵੇ, ਹਾਂਜੀ। ਕੋਈ ਵੀਰ ਦੂਰੋਂ ਆਵੇ, ਮੁੜ ਕੇ ਖੱਜਲ ਖਰਾਬ ਹੋਏ, ਫਿਰ ਆਂਹਦਾ ਚੰਗਾ ਲੱਗਦਾ। ਫਿਰ ਭਾਜੀ ਆਪਾਂ ਨੂੰ ਕਿਰਾਇਆ ਪੈ ਜਾਣਾ ਫਿਰ ਗੱਡੀ ਦਾ।
ਹਾਂਜੀ, ਹਾਂਜੀ।
ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਇਹਨੂੰ।
ਕਿੰਨੇ ਚਿਰ ਦੀ ਚੈੱਕ ਪਾਸ ਆ?
4 ਮਹੀਨੇ ਚੈੱਕ ਪਾਸ ਜੇ।
ਤੇ ਦੁੱਧ ਕਿੰਨਾ ਜੇ?
ਦੁੱਧ ਕੋਲ 3, 3.5 ਕਿਲੋ ਜੀ। ਮਤਲਬ ਉਹਨੇ ਚੋਣਾ ਹੀ ਛੱਡਤੀ, ਬੰਦੇ ਤਗੜੇ ਬੰਦੇ ਉਹ ਗਾਂ ਹੀ ਸੀ।
ਅੱਛਾ।
ਤਾਂ ਐਵੇਂ ਮੁੰਡਾ ਚੱਲ ਕੇ ਬਾਹਰ ਉਹਨਾਂ ਦੇ।
ਅੱਛਾ।
ਉਹਨਾਂ ਨੇ ਚੋਣ ਚੂਣੀ ਘੱਟ ਕਰਤੀ, ਚੋਣੀ ਕਦੀ ਚੋਣੀ ਕਦੀ ਨਾ ਚੋਣੀ।
ਬਾਕੀ ਇਹ ਆ ਕਿ ਜੇ ਕੋਈ ਸਾਂਭ ਲੂਗਾ ਤੇ ਹੱਲੇ
ਮਤਲਬ ਇਹ ਵੇਖੋ, ਉਰੇ ਲਿਆਓ, ਗਾਂਹ ਕਰੋ ਵੇਖੋ। ਇਹ ਦੇਖੋ ਥਣ ਚ ਫਾਲਟ ਕੋਈ।
ਹਾਂ, ਦੇਖ ਸਕਦੇ ਜੀ।
ਚਾਰੇ ਥਣ ਪੂਰੇ ਪੋਲੇ ਰੂੰ ਵਰਗੇ।
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਇਹਦਾ ਸਭ ਕੁਛ ਨਾ ਹੋਏਗਾ, ਜਾਂਦੇ ਵੀ ਪੁੱਛਣਾ ਹੋਵੇ ਅਸੀਂ ਦੱਸ ਵੀ ਦਵਾਂਗੇ।
ਅੱਛਾ।
35 ਤੋਂ 40 ਕਿਲੋ ਤੇ ਗਈ ਸੱਜਰੇ।
ਅੱਛਾ।
35 ਤੋਂ 40 ਕਿਲੋ।
ਬੜਾ ਦੁੱਧ ਚਵਾਇਆ ਫਿਰ ਇਹਨੇ।
ਜਿਹੜੇ ਮੇਰੇ ਵੀਰ ਨੇ ਭਾਂਡੇ ਕਿਤੇ ਨੁਕਰੇ ਲਾਏ ਹੋਣਗੇ ਨਾ, ਜਿਹੜਾ ਲੈ ਜਾਊ ਉਹ ਕੱਢ ਲੂ ਬਾਹਰ।
ਅੱਛਾ। ਅੱਛਾ।
ਸਹੀ ਗੱਲ ਜੀ।
ਦੁੱਧ ਨਹੀਂ ਮੁੱਕੂ ਤੇ ਭਾਂਡੇ ਮੁੱਕ ਜੂਗੇ।
ਭਾਂਡੇ ਮੁੱਕ ਜਾਣੇ ਤੇ ਕਿਉਂ? ਅੱਛਾ। ਹੁਣ ਕੋਈ ਵੀਰ 10 ਕਿਲੋ ਦੀ ਕੈਨੀ ਆਮ ਲੋਕੀ ਖੜਦੇ, 10-12 ਕਿਲੋ ਦੁੱਧ ਖਾਲੀ ਕੈਨੀ 20 ਕਿਲੋ ਵਾਲੀ ਹੁੰਦੀ ਆ।
ਹਾਂਜੀ।
ਇਹ ਕੱਢੂ ਵੱਡੇ ਡੋਣੇ ਫੇਰ ਬਾਹਰ ਜਿਹੜੇ ਪੁਰਾਣੇ ਪਏ ਆ।
ਅੱਛਾ।
ਹਾਂ।
ਠੀਕ ਹੈ।
ਫੋਸ ਫੂਸ ਵੇਖੋ ਯਾਰ, ਸਾਰੀ ਚੀਜ਼ ਵਧੀਆ ਵਾ।
ਖੋਲੋ ਹਾਂ, ਫਿਰ ਤੋਰ ਦਈਏ।
ਹੁਣ ਵੀ ਭਾਈ ਦੁੱਧ ਸੇਵਾ ਸੁਵਾ ਦਾ ਕਿ ਜਦੋਂ ਆਪਾਂ ਡੰਗਰ ਨੂੰ ਕਿਸੇ ਠਪਹਿਰਾ ਕਰ ਦਿੰਦੇ ਨਾ, ਕਿਸੇ ਜਦੋਂ ਪਤਾ ਲੋ।
ਹਾਂਜੀ, ਹਾਂਜੀ। ਬਾਕੀ ਪੂਰੀ ਵੱਡੀ ਗਾਂ ਆ ਜਿਹੜੀ, ਛੋਟੀ ਨਹੀਂ ਆ ਜਿਹੜੀ। ਬਸ ਇਹ ਆ ਕਿ ਖੜੇ ਕੋਈ ਸਾਂਭ ਵਾਲਾ।
ਜਿੱਦਾਂ ਦੇ ਘਰੋਂ ਆਈ ਫਿਰ ਉਦਾਂ ਦੇ ਘਰੋਂ ਚੱਲ ਜੇ। ਚਲੋ ਭਾਵੇਂ ਵੀਰ ਵੀਡੀਓ ਵੇਖਣੀ, ਭਾਵੇਂ ਗੁੱਸਾ ਹੀ ਕਰਿਓ।
ਅੱਛਾ।
ਜਿੱਦਾਂ ਦੇ ਘਰੋਂ ਆਈ ਫਿਰ ਉਦਾਂ ਦੇ ਘਰ ਚੱਲ ਜੇ ਕਿਤੇ।
ਅੱਛਾ।
ਸੇਵਾ ਨਹੀਂ ਕੀਤੀ ਕਿਸੇ ਨੇ ਭਾਜੀ, ਗਾਂ ਦੇ ਮਤਲਬ 1.5 ਲੱਖ ਤੋਂ ਬਾਹਰ ਦੇ।
ਠੀਕ ਆ। ਤੇ ਇਹਨਾਂ ਦਾ ਟੀਕਾ ਵੀ ਚੰਗਾ ਭਰਾਇਆ ਹੋਣਾ ਉਹਨਾਂ ਨੇ।
ਚੋਟੀ ਦਾ ਟੀਕਾ, ਗਾਵਾਂ ਹੀ ਵੱਡੀਆਂ ਸਾਰੀਆਂ ਨਾਲੋਂ।
ਅੱਛਾ।
ਮੁੰਡਾ ਬਾਹਰ ਚਲ ਗਿਆ, ਬਾਪੂ ਚਲਾ, ਹੋਰ ਕੋਈ ਪੱਠੇ ਪੁੱਠੇ ਨਹੀਂ ਪੈਂਦੇ, ਆਂਹਦਾ ਮੇਰੇ ਕੋਲ ਪੁੱਤ ਪੈਂਦੇ ਨਹੀਂ ਪੱਠੇ।
ਠੀਕ ਹੈ ਜੀ।
ਆਂਹਦਾ ਮੈਂ ਤਾਂ ਜੇ ਵਿਕਦੀ ਨਹੀਂ ਵਿਕਦੀ ਨਹੀਂ, ਮੈਂ ਬੰਨ੍ਹ ਘੱਲ ਦੇਣੀ ਸੀ।
ਅੱਛਾ।
ਆਪੇ ਸਾਂਭ ਸੁੰਭ ਜਾਂਦੇ ਉੱਥੇ।
ਠੀਕ ਆ।
ਹਾਂ।
ਠੀਕ ਆ। ਤੇ ਇਹਦਾ ਕੀ ਰੱਖਣਾ ਮੁੱਲ?
ਗਾਂ ਤੇ ਵੇਖੋ ਕੁੜੀ, ਇੱਧਰ ਵੇਖੋ ਦੰਦ ਉੱਤੇ, ਇਹ ਵੀ ਨਾ ਕੋਈ ਵੀਰ ਕਹਵੇ, ਪਤਾ ਦੰਦ ਨਾ ਟੁੱਟੇ ਹੋਣ ਕਿਤੇ। ਇੱਧਰ ਲਿਆਓ ਮਾੜਾ ਜਿਹਾ, ਹਟ। ਇਹ ਮੋਟੀ ਮਾਰ ਕਰਨ ਵਾਲੀ ਇੱਕ। ਹਟ।
ਗਾਂ ਦੇ ਹਿਸਾਬ ਨਾਲ ਜਗ੍ਹਾ ਘੱਟ ਆ। ਆਹ ਦੇਖ ਸਕਦੇ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਦੰਦ ਜੀ। ਆ ਗਿਣਤੀ ਕਰੋ।
ਆਹ ਦੇਖ ਸਕਦੇ ਜੀ, ਚਾਰ ਹੀ ਦੰਦ ਉਧਰ, ਚਾਰ ਹੀ ਉਧਰ, ਵਿੱਚ ਉਤਰਾ ਹੀ ਗੈਪ ਆ ਜਿਹੜਾ।
ਆ ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ।
ਆਹ ਦੇਖ ਸਕਦੇ, ਚਾਰ ਹੀ ਉਧਰ ਆ, ਚਾਰ ਹੀ ਉਧਰ।
ਇਹ ਨਹੀਂ ਕੋਈ ਉਦਾਂ ਹੀ ਵੱਡੀ ਸੀ, ਵੱਡੀ ਗਾਂ।
ਉਤਰਾ ਕਈ ਵਾਰੀ ਗੈਪ ਵਿੱਚ ਪੈ ਜਾਂਦਾ ਦੰਦਾਂ ਦੇ।
ਵੇਖੋ ਸਹੀ ਕੁੜੀ ਹੋਈ। ਹਨਾ? ਮੋੜਨ ਨੂੰ ਜਗ੍ਹਾ ਨਹੀਂ ਹੈਗੀ ਤੇ ਮੋੜੇ।
ਚਲੋ ਲੈ ਜਾਓ, ਸਿੱਧੀ ਲੈ ਜਾਓ ਫਿਰ ਹੁਣ।
ਬੰਨ੍ਹ ਕੇ ਦੇ ਅੰਦਰ ਕਿੱਥੇ ਖਾਣਾ ਹੁਣ।
ਬਾਕੀ ਜਗ੍ਹਾ ਘੱਟ ਆ ਥੋੜੀ ਇਹਦੇ ਵਾਸਤੇ। ਇਹ ਤੇ ਗੱਡੀ 'ਚ ਦੋ ਤੇ ਨਹੀਂ ਪਊਗੀਆਂ ਕਿ ਪੈ ਜੂਗੀਆਂ ਵੀਰ ਜੀ?
ਗੱਡੀ 'ਚ ਭਾਜੀ ਆਈ ਸੀ। ਅੱਛਾ। ਮਸਾਂ ਹੀ ਮਗਰ ਨਾ ਬੰਨ੍ਹ ਕੇ ਨਾ ਰੱਸਾ ਰੁੱਸਾ ਜਿਹਾ।
ਅੱਛਾ।
ਡਾਲੇ ਦੇ ਮਗਰ ਲੱਗਦੀ ਸੀ ਉੱਤੇ।
ਠੀਕ ਆ।
ਫਿਰ ਬੱਧੀ ਬੋਰੀ ਬਾਰੀ ਬੰਨ੍ਹ ਕੇ ਲਿਆਂਦੀ।
ਠੀਕ ਆ।
ਪਿੱਛੇ ਡਾਲੇ ਨੂੰ।
ਤੇ ਕਿੰਨੇ ਦੀ ਦਈਏ ਫਿਰ?
ਗਾਂ ਭਾਈ ਜਿਹੜਾ ਖੜੂਗਾ ਯਾਦ ਹੀ ਕਰੂਗਾ। ਅੱਛਾ। ਗਾਂ ਗਾਂ ਹੀ ਵੇਖ ਲਓ ਮੇਰੀ ਜਿਹੜੀ ਕੱਦ ਜੀ।
ਠੀਕ ਆ।
ਛੋਟੀ ਨਹੀਂ ਹੈਗੀ, ਵੇਖ ਲਓ।
ਨਹੀਂ, ਗਾਂ ਦਾ ਕੱਦ ਕਾਠ ਤੇ ਚੰਗਾ ਵਾ।
ਪੂਰੀ ਵੱਡੀ ਗਾਂ ਆ, ਇਹ ਆਮ ਆ।
ਹਾਂਜੀ।
ਥਣ ਵੀ ਇਹ ਨਹੀਂ ਕੋਈ ਥਣ ਵੀਰ ਕਹਿ ਦੇ ਜਾਂ ਥਣ 'ਚ ਕੋਈ ਨੁਕਸ ਆ, ਥਣਾਂ ਦੀ ਆਪਣੀ ਫੁੱਲ ਗਰੰਟੀ ਆ, ਵੇਖੋ।
ਠੀਕ ਆ।
ਆਹੋ, ਲਿਆਓ ਇੱਧਰ। ਆਹੋ। ਹਟ, ਚਾਰੇ ਥਣ ਪੋਲੇ, ਪੋਲੀ ਰੂੰ ਵਰਗੀ ਏ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ।
ਹਾਂ।
ਦੱਸੀਏ ਮੁੱਲ ਇਹਦਾ ਫਿਰ।
ਮੁੱਲ ਤੇ ਭਾਈ ਇਹਦਾ 35,000 ਜੇ।
ਅੱਛਾ।
ਹਾਲ ਦੀ ਘੜੀ ਹੁਣ।
ਅੱਛਾ।
ਤੇ ਬਾਅਦ ਚ ਫਿਰ ਟੁੱਕੀ ਦਾ ਕੀ ਦਾ, ਕਿਸੇ ਨੇ ਡੇਢ ਮੰਗਣਾ ਸੀ, ਦੋ ਮੰਗਣਾ ਇਹਦਾ।
ਠੀਕ ਹੈ।
ਪਰ ਉਹ ਆਂਹਦੇ ਭਾਜੀ ਤਿੰਨ ਟਾਈਮ ਅਸੀਂ ਚਵਾਈ ਕਰਦੇ ਇਹਦੀ।
ਠੀਕ ਆ।
ਜਦੋਂ ਸੂੰਦੀ ਆ।
ਤੇ ਦੇਣੀ ਕਿੰਨੇ ਦੀ? ਜੈਸ ਨੋ ਹੀ ਕਰੀਏ ਇਹਦੀ ਵੀ।
ਦੱਸੋ ਤੁਸੀਂ ਅੱਜ।
ਤੁਸੀਂ ਦੱਸਣਾ ਜੀ।
ਤੁਸੀਂ ਦੱਸ ਦਿਓ ਭਾਜੀ।
33,000 ਦੀ ਦੇ ਦਈਏ?
3 ਕਿਲੋ ਜੀ, ਆਪਾਂ ਵੱਧ ਨਹੀਂ ਆਂਹਦੇ।
ਅੱਛਾ।
ਦੁੱਧ 3 ਕਿਲੋ ਹੀ ਜੇ।
33 ਦੀ ਦੇ ਦਈਏ?
ਮੈਂ ਨਾ 32 ਦੇ ਦਈਏ।
ਕਿ 31 ਦੀ ਦੇ ਦਈਏ?
32, 30 ਦੀ ਦੇ ਦਈਏ ਪੂਰੇ ਯਾਰ।
ਠੀਕ ਹੈ।
ਸਿੱਧਾ ਹੀ ਨਾ ਭੁਲੇਖਾ ਲੱਗੇ ਕਿਸੇ ਨੂੰ ਤੇ ਨਾ ਗੱਲ ਨਾ ਬਾਤ।
ਅੱਛਾ।
30,000 ਅਕਾਊਂਟ 'ਚ ਪਾਓ ਤੇ ਲੱਦ ਕੇ ਘੱਲੀਏ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਵੀਰ ਆਪਣੀ
ਬਾਕੀ ਇੱਥੇ ਆ ਕੇ ਮੇਰਾ ਵੀਰ ਚੈੱਕ ਕਰਾ ਖੜੇ।
ਚੈੱਕ ਕਰਾ ਲੇ, ਹਨਾ?
ਠੀਕ ਹੈ ਨਾ?
ਠੀਕ ਹੈ।
ਆਪਣੀ ਕੋਈ ਲੈ ਵੀ ਜਾਵੇ, ਆਪਣੀ 20 ਦਿਨਾਂ ਤੱਕ ਵੀ ਆਪਣੀ ਗਰੰਟੀ ਹੋਊਗੀ ਚੈੱਕ ਕਰਾਉਣ ਦੀ।
ਠੀਕ ਹੈ।
20 ਦਿਨਾਂ ਬਾਅਦ ਵੀ ਕੋਈ ਚੈੱਕ ਕਰਾ ਲੇ ਆਪਣੇ ਘਰ।
ਅੱਛਾ।
ਤਾਂ ਵੀ ਗਰੰਟੀ ਹੈ, 10 ਦਿਨਾਂ ਤੱਕ ਆਪਣੀ ਗਰੰਟੀ ਆ।
ਠੀਕ ਹੈ ਜੀ।
ਹੁਣ ਗਾਂਹ ਭਾਈ ਗਰਮੀ ਆਉਣ ਡਈ, ਬਾਅਦ ਚ ਹੁਣ ਆਪਣੀ ਗਰੰਟੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਇਹ ਗੱਲ ਹੈ।
ਤੇ ਹੁਣ ਆ ਜਿਹੜੀ ਆ ਆਪਣੇ ਕੋਲ।
ਇੱਕ ਮੇਰੀ ਬੇਨਤੀ ਮੇਰਾ ਵੀਰ।
ਹਾਂਜੀ।
ਜਿਹੜਾ ਵੀ ਡੰਗਰ ਲੈਂਦਾ, ਸਾਈ ਪਾ ਕੇ ਮੁੜ ਕੇ ਕਹਵੇ ਭਾਜੀ ਪੈਸੇ ਨਹੀਂ ਬਣਦੇ, ਉਹ ਜੇ ਆਪਣਾ ਸੌ ਆਹ ਗਾਂ ਵਿਕੀ ਉਦਣ।
ਅੱਛਾ।
ਇਹਦੀ ਸਾਈ 500 ਪਾਈ, ਇਹਨੇ ਫੋਨ ਤੇ ਆਏ ਆ।
ਅੱਛਾ।
ਭਾਜੀ ਗਾਂ, ਮੁੜ ਕੇ ਵੀਰ ਨੇ ਸਾਈ ਪਾਤੀ ਮੋਗੇ ਤੋਂ।
ਅੱਛਾ।
ਭਾਜੀ ਮੈਂ ਲੈ ਆਉਣਾ, ਮੁੜ ਕੇ ਨਾ ਫੋਨ ਚੁੱਕਿਆ, ਬੰਦਾ ਫੋਨ ਹੀ ਚੁੱਕੇ ਭਾਜੀ, ਹਾਂ ਨਾ ਤੇ ਆਪਣਾ ਦੱਸ ਦੇਣਾ।
ਹਾਂਜੀ, ਹਾਂਜੀ।
ਜੇ ਆਪਾਂ ਡੰਗਰਾਂ ਬਾਰੇ ਪੁੱਛਣੇ ਲਾਉਣ ਬਾਰੇ, ਭਾਜੀ ਡੰਗਰ ਵੇਚਣਾ ਵਾ।
ਹਾਂਜੀ।
ਭਾਜੀ ਹਾਂ ਵੀ ਆਪਣੇ ਕੋਲ ਹੁੰਦੀ ਆ।
ਹਾਂਜੀ, ਹਾਂਜੀ।
ਇਹ ਤੇ ਨਹੀਂ ਗੱਲ।
ਠੀਕ ਆ।
ਹਾਂ, ਇਹ ਤੇ ਨਹੀਂ ਆਪਾਂ ਨਾ ਹੀ, ਬਲਕਿ ਬੰਦਾ ਫੋਨ ਹੀ ਨਹੀਂ ਚੁੱਕਣਾ।
ਠੀਕ ਆ। ਕਿੰਨਾ ਦੁੱਧ ਇਹਦੇ ਕੋਲ?
ਹੈਂ?
ਦੁੱਧ ਕਿੰਨਾ ਜੀ?
ਦੁੱਧ ਕੋਲ ਇਹ ਇੱਕ ਇਹਦੀ ਇਹ ਗੱਲ ਹੈਗੀ ਏ, ਓਪਰੇ ਥਾਂ ਜਾ ਕੇ ਦਿਹਾੜੀ ਕੇ ਟੀਕਾ ਲਵਾਉਂਦੀ ਏ, ਪਸਮ ਦੀ ਨਹੀਂ ਖੁੱਲ ਕੇ ਬਣਿਆ।
ਚਲੋ ਕੋਈ ਨਹੀਂ, ਦੱਸਦੇ ਆ ਹੁਣ, ਇੱਕ ਵਾਰੀ ਤੋਰ ਦਈਏ ਪਹਿਲਾਂ, ਫਿਰ ਦੱਸਦੇ ਚੰਗੀ ਤਰ੍ਹਾਂ। ਲੈ ਜੀ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ 7 ਕਿਲੋ ਹੋਊਗਾ ਜੀ।
ਅੱਛਾ।
ਇੱਕ ਨੰਬਰ, ਮਾੜਾ ਪਹਾੜਾ ਇਹਨੂੰ ਪਾ ਕੇ ਥੱਲੇ ਬਹਿ ਜਾਓ, ਵੰਗਾ ਏਦਾਂ ਰੱਸੀ ਪਾ ਕੇ ਬਹਿ ਜਾਓ, ਹਿਲਦੀ ਨਹੀਂ ਕਦੀ।
ਠੀਕ ਹੈ।
ਵੰਗਾ ਪਾ ਲਓ, ਬਹਿ ਜਾਓ। ਦੂਜਾ ਨੰਬਰ, ਕਿਸੇ ਵੇਲੇ ਦਿਹਾੜੀ ਓਪਰੇ ਥਾਂ ਟੀਕਾ ਮਾੜਾ ਲਾਉਂਦੀ, ਖੁੱਲ ਕੇ ਪਸਮ ਨਹੀਂ ਕਿਸੇ ਵੇਲੇ।
ਠੀਕ ਹੈ ਜੀ।
ਹਾਂ।
ਠੀਕ ਹੈ।
ਇਹ ਦੱਸਿਆ ਚੰਗਾ ਦਾ ਭਾਜੀ।
ਤੇ ਮੁੱਲ?
ਮੁੱਲ ਦੇ ਦਾਂਗੇ 13,000 ਦੀ।
13,000 ਦੀ।
ਹਾਂ, ਦੁੱਧ 12 ਦੀ ਭਾਈ ਦੇ ਦਾਂਗੇ, ਹਾਂ।
12,000 ਦੀ। ਦੁੱਧ ਪੱਕਾ ਕਿੰਨਾ?
7 ਕਿਲੋ ਹੋਊਗਾ ਜੀ।
ਠੀਕ ਹੈ ਜੀ।
ਲੀਟਰ ਮਾਰ ਕੇ, ਪਰ ਕਿਸੇ ਵੇਲੇ ਟੀਕਾ ਲਾਉਣਾ ਪੈਂਦਾ ਭਾਜੀ, ਕਿਸੇ ਵੇਲੇ ਖੁੱਲ ਕੇ ਨਾ ਪਸਮੇ ਟੀਕਾ ਮਾਰ ਲਓ।
ਠੀਕ ਹੈ ਜੀ।
ਹਾਂ।
ਤੇ ਹੁਣ ਆਹ ਗਾਂ, ਇਹ ਵੀ
ਆਪਾਂ ਕਰੋ ਧਾਰਾਂ ਮਾੜੀਆਂ ਮਰਾ ਦਈਏ। ਦੇਖੋ ਦੁੱਧ ਦੀ ਹੁਣ ਮਾੜੀ ਕਰ ਦਿੰਦੇ ਇਹਨਾਂ ਨੂੰ।
ਠੀਕ ਹੈ। ਪਹਿਲਾਂ ਤੋਰ ਨਾ ਦਈਏ ਇੱਕ ਵਾਰੀ।
ਹਾਂਜੀ, ਤੋਰ ਦਿੰਦੇ ਆ। ਹਟ ਹਟ। ਰੱਸੀ ਬਾਹਰ, ਰੱਸੀ।
ਉੱਥੇ ਯਾਰ ਪਈ, ਉਹ ਤੇਰੀ ਲੱਗਿਆ, ਉਹ ਪਈ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ ਉਤਰਾ?
ਮੈਂ ਹੁਣ ਇਹਦੀ ਭਾਈ ਚਵਾਈ ਹੋਣ ਵਾਲੀ, ਮੈਂ ਹੁਣ 2 ਮਿੰਟ ਚਵਾਈ ਕਰ ਹੀ ਦੇਣੀ ਇਹਦੀ। ਥਣ 'ਚ ਧਾਰਾਂ ਘੱਟ ਜੀ ਥੋੜ੍ਹੀਆਂ।
ਕਿਹੜੇ ਥਣ 'ਚ ਧਾਰਾਂ ਘੱਟ ਜੀ? ਅੱਛਾ।
ਇਹ 'ਚ ਚੋ ਦਿੰਨੇ ਵੀ ਨਾਲ ਆਵੇ।
ਚਲੋ ਦਿਖਾ ਦਿਓ ਫਿਰ।
ਉਹਦਾ ਇਹ ਅਗਲਾ ਅੱਧਾ ਵੀ ਨਾਲ ਚੋ ਲਈਦਾ ਵਾ।
ਠੀਕ ਹੈ ਜੀ।
ਜਿੱਦਾਂ ਮੰਨ ਲਓ ਹੁਣ ਕੱਲਾ ਨਹੀਂ ਚੋਇੰਦਾ, ਨਾਲ ਇਹ ਚੋ ਲਈਦਾ ਅਗਲੇ ਥਣਾਂ।
ਠੀਕ ਹੈ। ਬਾਕੀ ਇਸ ਤਰ੍ਹਾਂ ਰੱਸੀ ਪਾਓ ਤੇ ਚਵਾਈ ਕਰੋ ਅਰਾਮ ਨਾਲ।
ਹਜੇ ਭਾਈ ਸਾਡੇ ਕੋਲ ਤੂੜੀ ਪੈਣ ਡਈ ਜੇ।
ਠੀਕ ਹੈ।
ਹਰਿਆ ਹਰਿਆ ਪਵੇ ਨਾ ਫਿਰ ਦੁੱਧ ਵੱਧਦੇ ਆ। ਮੇਰਾ ਵੀਰ ਕੋਈ ਹਿਸਾਬ ਲਾ ਲੇ ਕਿੰਨਾ ਘੱਟ ਹੈ ਵੇਖ ਲਓ।
ਠੀਕ ਹੈ। ਇਹ ਤੇ 2 ਕੁ ਮਿੰਟਾਂ 'ਚ ਹੀ ਚੋਈ ਜਾਂਦੀ ਜੇ ਵੀਰ ਜੀ ਇਹ ਵੀ।
ਪੋਲੀ ਜ਼ਿਆਦੀ ਹੈ ਨਾ।
ਠੀਕ ਹੈ। ਬਾਕੀ ਹੈਗੀ ਸੀਲ ਆ।
ਜੇ ਭਾਜੀ ਨੂੰ ਨਿਰਾ ਛਟਾਲਾ ਪਵੇ ਨਾ, ਤੇ ਮੈਨੂੰ ਮੈਂ ਦੁੱਧ 12-13 ਕਿਲੋ ਕਰ ਦੂ ਇਹ।
ਠੀਕ ਹੈ।
ਹਾਂਜੀ।
ਇਹਦੇ ਇੱਕ ਅਗਲੇ ਥਣ 'ਚ ਜਿਹੜੀਆਂ ਧਾਰਾਂ ਘੱਟ ਆ, ਬਾਕੀ ਕੋਈ ਵੀਰ ਉਸ ਹਿਸਾਬ ਨਾਲ ਵੇਖੇ।
ਬਾਕੀ ਭਾਈ ਜਿਹਨੇ ਘਰ ਘੁਰ ਚੋਣੀ ਹੈ ਦੁੱਧ ਪੀਣ ਲਈ।
ਹਾਂਜੀ, ਹਾਂਜੀ।
ਉਹਨੂੰ ਵਧੀਆ ਗਾਂ, ਉਹ ਆਂਹਦੇ ਤੋਕੜ ਦਾ ਘਟ ਜਾਂਦਾ ਵਾ। ਅੱਛਾ। ਸੱਜਰ ਦਾ ਪੂਰਾ ਹੋ ਜਾਂਦਾ ਫਿਰ।
ਠੀਕ ਹੈ। ਬਾਕੀ ਇਹ ਕਿ ਘਰ ਦਾ ਜਿਹੜਾ ਵਧੀਆ ਸਾਰੀ
ਭਾਜੀ ਜਾਊਗੀ। ਦੁੱਧ ਵੀ 5-7 ਕਿਲੋ ਵੇਚੀ ਜਾਣਾ ਕਿਸੇ ਨੇ।
ਠੀਕ ਹੈ।
ਬਸ ਉਹ 200 ਰੁਪਏ ਦੁੱਧ ਵੀ 5-6
ਹੁਣ ਜਿਸ ਤਰ੍ਹਾਂ ਮੰਨ ਲਓ ਇੱਕ ਟਾਈਮ ਬਾਲਟੀ ਘਰੇ ਰੱਖ ਲਏ ਤੇ ਇੱਕ ਟਾਈਮ ਡੇਅਰੀ ਤੇ ਪਾ ਲਏ।
ਬਸ। ਆਪਾਂ ਦੁੱਧ ਵੱਧ ਹੋਊਗਾ, ਆਪਾਂ 7 ਕਿਲੋ ਦੀ ਗਰੰਟੀ ਦੇਵਾਂਗੇ ਭਾਜੀ।
7 ਕਿਲੋ ਦੁੱਧ ਜਿਹੜਾ ਹੈਗਾ।
ਹਾਂ, ਪਰ ਹੋਊਗਾ ਵੱਧ, ਪਰ ਆਪਾਂ ਚਲੋ ਵੱਧ 7 ਕਿਲੋ ਆਪਾਂ ਕਹਿੰਦੇ ਆ।
ਤੇ ਮੁੱਲ?
ਮੁੱਲ ਇਹ ਵੀ ਦੇ ਦਾਂਗੇ 13,000 ਦੀ।
13,000 ਦੀ ਦੇ ਦੋਗੇ?
ਹਾਂ।
ਤੇ ਮੌਕੇ ਤੇ ਹੋਰ ਕਰ ਦੋਗੇ ਮਾਣ?
ਭਾਵੇਂ ਕੋਈ 12.5 ਦੀ, ਉਹ 12 ਦੀ ਲੈ ਜੀ ਦਾ 12.5 ਦੀ। ਅੱਛਾ। ਦੁੱਧ ਵੇਲੋ ਚਵਾਤੀ ਹੈ, ਚਵਾਈ ਇੱਕ ਨੰਬਰ ਦੀ ਲੱਗੀ ਆ।
ਠੀਕ ਹੈ ਜੀ।
ਵੰਡ ਪਾਵੇ ਵੇਲੋ, ਸਾਡੇ ਕੋਲ ਗੋਹਾ ਇਦਾਂ ਦਾ ਕਰਦੀਆਂ ਜੀ, ਹਿਸਾਬ ਨਾਲ ਸੁੱਕਾ ਗੋਹਾ ਜੇ ਡੰਗਰ ਵੇਲੋ ਕਰਨਾ।
ਠੀਕ ਹੈ।
ਮੈਂ ਪੈਸੇ ਨਾਲ ਪਰਾਂ ਕਰ ਦੋ, ਇਹਦੀ ਲੋੜ ਵੀ ਨਹੀਂ।
ਠੀਕ ਹੈ।
ਹਰਿਆ ਖਾਣ ਤੇ ਫੇਰ ਹੀ ਦੁੱਧੋਂ ਵਧਣ।
ਹਾਂਜੀ, ਹਾਂਜੀ। ਤੇ ਠੀਕ ਹੈ।
ਬਾਕੀ ਆਪਣੀ ਚੋ ਚਵਾ ਕੇ, ਚਵਾਈ ਕਰਕੇ, ਚੈੱਕ ਪਾਸ ਕਰਾ ਕੇ ਖੜਨਾ।
ਤਸੱਲੀ ਕਰਕੇ ਖੜਨਾ ਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।